ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਵੀਡੀਓ ਦੇ ਵਿੱਚ ਆਪਾਂ ਪੰਜ ਨਗ ਤੁਹਾਨੂੰ ਦਿਖਾਵਾਂਗੇ। ਇੱਕ ਦਿਖਾਵਾਂਗੇ ਨੀਲੀ ਰਾਵੀ ਚ ਗ੍ਰੇਡਡ ਚ ਪੈਂਦੀ ਮੱਝ ਚੰਗੇ ਦੁੱਧ ਵਾਲੀ, ਜਿਹਨੇ ਸੋਲਾਂ ਕਿਲੋ ਦੁੱਧ, ਪੰਦਰਾਂ ਸੋਲਾਂ ਕਿਲੋ ਪਹਿਲਣ ਨੇ ਪਾਇਆ ਹੋਇਆ। ਦੂਜਾ ਸੂਆ ਸੂਰੀ ਆ, ਸੋਹਣਾ ਥਣ ਹਵਾਨਾ, ਪੰਜ ਸੱਤ ਦਿਨ ਦੀ ਹਜੇ ਸੂਣ ਦੇ ਬਾਕੀ ਨੇ ਇਹਦੇ। ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਆ ਤੇ ਚੰਗੀ ਤਿਆਰ ਹੁੰਦੀ ਆਉਂਦੀ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਹੋਇਆ। ਇਹ ਲਾਸਟ ਤੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਪੰਦਰਾਂ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੰਦਰਾਂ ਜੂਨ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਲਾਸਟ ਤੇ ਤੁਹਾਨੂੰ ਇੱਕ ਨਗੀਨਾ ਹੋਰ ਦਿਖਾਵਾਂਗੇ ਜਿਹੜੀ ਫਾਰਮ ਦੀ ਸ਼ਾਨ ਆ। ਸੋ ਲਾਸਟ ਤੇ ਤੁਹਾਨੂੰ ਆਹ ਬੱਸੀ ਦੀ ਡਿਟੇਲ ਦੇਵਾਂਗੇ, ਜਿਹੜੀ ਖੀਰੀ ਤੋਂ ਦੋ ਦੰਦ ਹੋ ਰਹੀ ਹੈ, ਹਜੇ ਬਾਈ ਦਿਨ ਸੂਣ ਚ ਬਾਕੀ ਨੇ। ਮਾਂ ਦਾ ਰਿਕਾਰਡ ਚਾਲੀ ਤੋਂ ਲੈ ਕੇ ਪੰਜਾਹ ਲੀਟਰ ਤੱਕ ਦਾ ਹੈਗਾ। ਚੰਗਾ ਕੱਦ ਕਾਠ ਆ, ਫੁੱਲ ਬਰੀਡ ਚ ਆ। ਕਿਹੜੇ ਸੀਮਨ ਦੀ ਆ ਕੇ ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ, ਤੁਹਾਨੂੰ ਸਾਰਾ ਰਿਕਾਰਡ ਦੇ ਦਾਂਗੇ। ਲਾਸਟ ਤੱਕ ਬਣੇ ਰਹੋ ਵੀਡੀਓ ਦੇ। ਸੋ ਆਜੋ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ ਆਪਾਂ। ਇੱਕ ਨੰਬਰ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਨ ਦੇ ਵਿੱਚ ਵੱਛੀ ਆ ਗਈ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਪੂਰੀ ਠੰਡੀ ਸੀਲ ਆ। ਹੱਥ ਫੇਰ ਕੇ ਦਿਖਾ ਪੁੱਤ, ਪੂਰੀ ਠੰਡੀ ਸੀਲ ਆ, ਥਣ ਸੋਹਣਾ ਲੱਗਿਆ ਗਾ, ਦੇਖ ਸਕਦੇ ਹੋ ਤੁਸੀਂ। ਹੱਥ ਫੇਰ ਕੇ, ਸੋਹਣਾ ਥਣ ਲੱਗਿਆ ਗਾ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਇਹਦੇ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਪੂਰੀ ਗੈਪ 'ਚ ਨੇ, ਵਿੱਥੀ ਤੇ ਨੇ। ਪਹਿਲਣ ਬੱਸੀ, ਚਾਰ ਦੰਦ ਮੂੰਹੋਂ, ਕੱਦ ਕਾਠ ਉੱਚਾ ਲੰਮਾ ਵੱਡਾ ਗਾ, ਚੰਗਾ ਦੁੱਧ ਪਾ ਦੂ, ਹਫਤੇ ਦੀ ਬਾਕੀ ਦੇ ਸਕਦੇ ਹੋ। ਸੀਲ ਠੰਡੀ, ਕ੍ਰਾਸ ਅੰਗ ਦੇ ਵਿੱਚ ਬਹੁਤ ਜ਼ਿਆਦਾ ਆ, ਕੋਈ ਲੱਤ ਸੜ ਨਹੀਂ। ਤੋਰ ਕੇ ਦਿਖਾ ਪੁੱਤ ਨੂੰ। ਸੋ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ ਬੱਸੀ ਦਾ। ਪਹਿਲਾ ਸੂਆ, ਚਾਰ ਦੰਦ ਮੂੰਹੋਂ, ਪੂਰੀ ਠੰਡੀ ਸੀਲ, ਉੱਚਾ ਲੰਮਾ ਵੱਡਾ ਕੱਦ ਕਾਠ, ਪਹਿਲਣ ਚੰਗਾ ਦੁੱਧ ਪਾ ਦੂ। ਅੱਗੇ ਕ੍ਰਾਸ ਅੰਗ ਚ ਆ ਗਈ, ਗਰਮੀ ਇਹਨੇ ਘੱਟ ਮਨਾਉਣੀ ਆ ਤੇ ਦੁੱਧ ਚੰਗਾ ਪਾਉਣਾ। ਥਣ ਸੋਹਣਾ ਚੰਗਾ, ਮੁੱਠੀ ਵਾਲਾ, ਚਵਾਈ ਵਾਲਾ। ਲੈ ਚੱਲ ਅੰਦਰ ਚੱਲ ਚੱਲ। ਦੇਖ ਸਕਦੇ ਹੋ ਤੁਸੀਂ ਤੋਰਾ ਵਗੈਰਾ ਘੋੜੀ ਵਰਗਾ ਪੂਰਾ। ਇੱਕ ਨੰਬਰ ਤੇ ਆ ਗਈ ਇਹ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਪਹਿਲਾ ਸੂਆ। ਅੱਗੇ ਦੋ ਨੰਬਰ ਦੇ ਵਿੱਚ ਇਹ ਵੀ ਜਰਸੀ ਕ੍ਰਾਸ 'ਚ ਆ, ਕਿਉਂਕਿ ਕ੍ਰਾਸ ਅੰਗ ਦੀ ਡਿਮਾਂਡ ਕਿਸਾਨ ਵੀਰਾਂ ਦੀ ਬਹੁਤ ਰਹਿੰਦੀ ਹੈ। ਤੁਸੀਂ ਫੇਸ ਕੁਆਲਿਟੀ ਚੈੱਕ ਕਰੋਗੇ ਚੈੱਕ ਕਰੋਗੇ ਜਰਸੀ ਕ੍ਰਾਸ ਦੇ ਵਿੱਚ ਆ ਗਈ ਇਹ। ਸੋਹਣਾ ਥਣ ਲੱਗਿਆ ਵਾ, ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਮੁੱਠੀ ਵਾਲਾ, ਚਾਰੇ ਥਣ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਟਾਈਪ ਲੱਗੇ ਵੇ, ਕੋਈ ਖੋਟ ਸਾਂਕ ਨਹੀਂ। ਹੱਥ ਫੇਰ ਕੇ ਦਿਖਾ ਪੁੱਤ। ਠੰਡੀ ਸੀਲ ਤੁਸੀਂ ਦੇਖ ਸਕਦੇ ਹੋ। ਪਸ਼ੂ ਸਾਰੇ ਹੀ ਆਪਣੇ ਖਰੀਦ ਆਪਣੀ ਇਦਾਂ ਦੀ ਹੁੰਦੀ ਆ ਕਿ ਜਿਵੇਂ ਮਰਜ਼ੀ ਬੰਦਾ ਬੱਚਾ ਬੈਠਾ ਚੋਈ ਚੱਲੇ। ਤੋਰ ਦੇ ਪੁੱਤ, ਇਹਦਾ ਵੀ ਗੇੜਾ ਕਢਾ ਦੇ। ਦੋ ਨੰਬਰ ਤੇ ਜਰਸੀ ਕ੍ਰਾਸ ਆ ਗਈ, ਪਹਿਲਾਂ ਨੇ ਬਾਈ ਕਿਲੋ ਦੁੱਧ ਪਾਇਆ ਹੋਇਆ ਹੈਗਾ, ਚੰਗੇ ਵਜਨ ਦੇ ਵਿੱਚ ਆ, ਜਾਨ ਚੰਗੀ ਆ, ਅੰਗਾਂ ਪੈਰਾਂ ਦੀ ਸਾਫ਼ ਆ, ਦੇਖ ਸਕਦੇ ਹੋ ਤੁਸੀਂ। ਹਵਾਨਾ ਤਿਆਰ ਕਰਦੀ ਆਉਂਦੀ ਆ, ਢਿੱਲਾਂ ਬਹੁਤ ਜ਼ਿਆਦਾ ਪਈਆਂ ਨੇ, ਨੇੜੇ ਤੋਂ ਚੈੱਕ ਕਰਾਵੇਂ। ਘੁਮਾ ਲਾ ਪੁੱਤ। ਦੂਜਾ ਸੂਆ ਸੂਰੀ ਆ, ਪੰਜ ਤੋਂ ਸੱਤ ਦਿਨ ਬਾਕੀ ਆ। ਲੈ ਚੱਲ ਅੰਦਰ ਪੁੱਤ। ਪੰਜ ਤੋਂ ਸੱਤ ਦਿਨ ਸੂਣ ਨੂੰ ਲਊ। ਠੰਡੀ ਸੀਲ ਬਰਫ਼ ਵਰਗੀ ਆ।
ਆ ਦੇਖ ਸਕਦੇ ਹੋ ਤੁਸੀਂ, ਢਿੱਲਾਂ ਬਹੁਤ ਜ਼ਿਆਦਾ ਪਈਆਂ ਨੇ ਹਜੇ। ਇਹ ਸਾਰੇ ਢਿੱਲ ਵਲ ਕੱਢ ਕੇ ਫੇਰ ਇਹ ਸੂਗੀ। ਠੰਡੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ। ਥਣ ਸੋਹਣਾ ਚੰਗਾ ਗਾ, ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ। ਅੱਗੇ ਤਿੰਨ ਨੰਬਰ ਦੇ ਵਿੱਚ ਐਚ ਐਫ ਵੱਛੀ ਆ ਗਈ। ਸੋਹਣਾ ਥਣ ਇਹਦਾ ਵੀ, ਕੱਲਾ ਕੱਲਾ ਨਿਖੜਵਾਂ ਦੇਖ ਸਕਦੇ ਹੋ, ਗੁਲਾਬੀ ਗੁਲਾਬੀ। ਇਹਦੇ ਸੂਣ ਚ ਅਜੇ ਅੱਠ ਦਿਨ ਪਏ ਨੇ ਬਾਕੀ। ਵਜਨ ਚੰਗਾ ਗਾ, ਦੇਖ ਸਕਦੇ ਹੋ ਤੁਸੀਂ। ਉਧਰ ਨੂੰ ਤੋੜ, ਪਰਾਂ ਨੂੰ ਕਰਦੇ ਪੁੱਤ, ਮੇਰਾ ਥੱਕ ਕੇ। ਪਾਸੇ ਅੜੇ ਪਾਸੇ। ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਆ, ਸੱਤ ਅੱਠ ਦਿਨ ਬਾਕੀ ਆ ਸੂਣ ਚ। ਇਹਨੇ ਚੌਵੀ ਕਿਲੋ ਦੁੱਧ ਪਹਿਲਾਂ ਨੇ ਪਾਇਆ ਹੋਇਆ ਹੈਗਾ, ਦੂਜਾ ਸੂਆ ਸੂੰਦੀ ਆ। ਢਿੱਲ ਵਾਲ ਸਾਰੇ ਹਜੇ ਕੱਢ ਕੇ ਫਿਰ ਸੂ ਇਹ। ਆ ਦੇਖ ਸਕਦੇ ਹੋ ਤੁਸੀਂ, ਆ ਢਿੱਲਾਂ ਬਹੁਤ ਪਈਆਂ ਨੇ। ਸੋ ਅੱਗੇ ਚਾਰ ਨੰਬਰ ਤੇ ਗ੍ਰੇਡਡ ਮੱਝ ਆ ਗਈ। ਗ੍ਰੇਡਡ ਦੇ ਵਿੱਚ ਪੈਂਦੀ ਆ ਇਹ। ਤੋਰ ਕੇ ਦਿਖਾ ਪੁੱਤ ਨੂੰ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਚੌੜੇ ਪਿੱਠ ਪੁੜੇ ਦੀ ਆ, ਪਤਲੀ ਚਮੜੀ ਆ। ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ। ਹਵਾਨਾ ਸੋਹਣਾ ਆ, ਤੋਰਾ ਵਗੈਰਾ ਮੈਂ ਤਾਂ ਦੇਖ ਸਕਦੇ ਹੋ। ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ। ਰੋਕ ਲਾ ਪੁੱਤ, ਰੋਕ ਲਾ, ਰੋਕ ਲਾ। ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਹੋਇਆ ਪਹਿਲਾਂ। ਥਣ ਸੋਹਣਾ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ ਹੈਗਾ, ਨੇੜੇ ਤੋਂ ਚੈੱਕ ਕਰਾ ਦਿੰਦੇ, ਦੇਖ ਸਕਦੇ ਹੋ। ਲੈ ਚੱਲ ਅੰਦਰ ਲੈ ਜਾ, ਕੋਈ ਨਾ, ਰੋਕ ਲਾ। ਬਟਨਾਂ ਵਾਲੀ ਝੋਟੀ ਆ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਬਟਨ ਦੀਂਹਦੇ ਹੋਣਗੇ। ਬਟਨਾਂ ਵਾਲੀ ਝੋਟੀ ਆ, ਬਰੀਡ ਦੇ ਵਿੱਚ ਆ, ਗ੍ਰੇਡਡ 'ਚ ਪੈਂਦੀ ਆ, ਨੀਲੀ ਰਾਵੀ ਗ੍ਰੇਡਡ 'ਚ। ਚੌੜੇ ਪਿੱਠ ਪੁੜੇ ਦੀ ਆ। ਆ ਦੇਖ ਸਕਦੇ ਹੋ, ਪਤਲੀ ਚਮੜੀ ਆ, ਪੂਰੀ ਪਤਲੀ ਚਮੜੀ ਦੀ ਆ, ਕਿਉਂਕਿ ਪਤਲੀ ਚਮੜੀ ਦੀ ਮੈਂਹ ਦੁੱਧ ਨੂੰ ਖਰੀ ਨਿਕਲਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਟੇਲ ਪੂਰੀ ਮੋੜ ਮੋੜ, ਜਿਵੇਂ ਕਾਗਜ਼ ਵਰਗੀ ਪੂਛ ਆ ਪੂਰੀ, ਦੇਖ ਸਕਦੇ ਹੋ ਤੁਸੀਂ, ਜਿਵੇਂ ਮਰਜ਼ੀ ਮੋੜ ਲਓ ਇਹਨੂੰ। ਲੈ ਚੱਲ ਅੰਦਰ ਲੈ ਚੱਲ। ਐ ਬਰੀਕ ਬਰੀਕ ਨਾੜਾਂ ਜਿਹੜੀਆਂ ਪਿੰਡੇ ਤੋਂ ਦਿਖਾਈ ਦਿੰਦੀਆਂ ਨੇ, ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਹਫਤੇ ਨੂੰ ਸੂਗੀ, ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਹੋਇਆ, ਐਤਕੀ ਵੀ ਚੰਗਾ ਦੁੱਧ ਪਾ ਦੂਗੀ। ਸੋ ਕਿਸਾਨ ਵੀਰੋ, ਚਾਰ ਨਗ ਮੈਂ ਤੁਹਾਨੂੰ ਇੱਕ ਝੋਟੀ ਚੰਗੀ ਦੂਜਾ ਸੂਆ ਸੂਰੀ ਆ ਉਧਰ ਦਿਖਾ ਦਿੱਤੇ। ਪੰਜਵਾਂ ਨਗ ਤੁਹਾਨੂੰ ਆਹ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਬੁਲਬੁਲ ਦਾ ਬੱਚਾ ਹੀ ਆ, ਛੋਟਾ ਜਿਹਾ ਮੂੰਹ ਆ, ਫੁੱਲ ਬਰੀਡ ਦੇ ਵਿੱਚ ਆ। WhatsApp ਤੇ ਵੀਡੀਓ ਮੰਗਾ ਕੇ ਇਹਦਾ ਰਿਕਾਰਡ ਲੈ ਲਿਓ ਆਪਣੇ ਤੋਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣਾ ਪਿੰਡ ਆ। ਫਾਰਮ ਤੋਂ ਆਪਣੇ ਤੋਂ ਵੀਡੀਓ ਕਵਰ ਕਰਦੇ ਆ ਆਪਾਂ। ਇਹ ਵੱਛੀ ਪਹਿਲਾ ਸੂਆ ਸੂ ਰਹੀ ਆ, ਮੂੰਹੋਂ ਖੀਰੀ ਤੋਂ ਦੋ ਦੰਦ ਹੋਈ ਆ। ਤੋਰ ਕੇ ਦਿਖਾ ਪੁੱਤ। ਹਜੇ ਬਾਈ ਤੇਈ ਦਿਨ ਇਹਦੇ ਸੂਣ ਚ ਬਾਕੀ ਆ। ਮਾਂ ਦਾ ਰਿਕਾਰਡ ਚਾਲੀ ਤੋਂ ਪੰਜਾਹ ਲੀਟਰ ਦਾ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਆ, ਇਦਾਂ ਦੀ ਬਰੀਡ ਤੋਂ ਸਟਾਰਟਿੰਗ ਹੋਊਗੀ ਤਾਂ ਤੁਹਾਨੂੰ ਪਤਾ ਅੱਗੇ ਬੱਚੇ ਵੀ ਚੰਗੇ ਤਿਆਰ ਕਰੂਗੀ ਤੇ ਦੁੱਧ ਦੇ ਵੀ ਇਹ ਚੰਗਾ ਪਾਊਗੀ। ਦੇਖ ਸਕਦੇ ਹੋ, ਕੱਦ ਕਾਠ ਤਾਂ ਐਕਸਟਰਾ ਆਰਡੀਨਰੀ ਆ, ਬਰੀਡ ਫੁੱਲ ਆ। ਇਹ ਸੈਕਸਡ ਸੀਮਨ ਤੋਂ ਇਹ ਪ੍ਰੈਗਨੈਂਟ ਆ। ਅੱਗੇ ਕਿਹੜੇ ਸੀਮਨ ਤੋਂ ਆ, ਤੁਹਾਨੂੰ ਰਿਕਾਰਡ ਦੇ ਦਾਂਗੇ। ਸੈਕਸਡ ਸੀਮਨ ਤੋਂ ਪ੍ਰੈਗਨੈਂਟ ਆ, ਮਾਂ ਦਾ ਰਿਕਾਰਡ ਬਹੁਤ ਚੰਗਾ। ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ ਤਾਂ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ ਜੀ।